ਆ ਗਿਆ ਬਾਈ, ਚੱਲ ਚੱਲੀਏ। ਅੱਖਾਂ ਨੂੰ ਆਰਾਮ ਆ ਗਿਆ, ਆਈਸ ਪ੍ਰੋਟੈਕਸ਼ਨ ਲੱਗ ਗਿਆ। ਉਹ ਭੇਜ ਦੋ ਇਹਨੂੰ ਆ। ਕੁਛ ਨਹੀਂ ਚੱਕਿਆ ਮੈਂ ਨਾ। ਅਜੇ ਮੈਂ ਗੋਹਾ ਚੱਕਣ ਐਡਾ ਢੇਰ ਪਿਆ ਸਾਲਾ, ਟੈਨਸ਼ਨ ਹੀ ਟੈਨਸ਼ਨ ਖੜੀ ਹੋ ਗਈ। ਮੈਟ ਕਿਹਨੇ ਮਾਰਿਆ ਚੱਕ ਕੇ ਆਹ? ਪੰਜਾਬ ਦੇ ਵਿੱਚ ਬਹੁਤ ਹੀ ਨੇਰਖਾਨੇ ਵਾਲੇ ਹਾਲਾਤ ਹੋ ਗਏ। ਬਹੁਤ ਤੇਜ਼ ਹਵਾ, ਬਹੁਤ ਜ਼ਿਆਦਾ ਤੇਜ਼ ਹਵਾ ਪੰਜਾਬ ਦੇ ਵਿੱਚ। ਬੱਦਲ ਭਗਾ ਭਗਾ ਮਾਰਦੀ ਹੈ ਚੀਜ਼ਾਂ। ਆ ਲਾਲਾ ਖੁੰਡਾ। ਬਹੁਤ ਤੇਜ਼ ਆ ਮੰਮੀ, ਨਹੀਂ ਲੱਗਦੀ ਇੰਨੀ ਹਵਾ।
ਦੇਖਣ ਜਾਣਾ ਹੁਣ। ਗਿਰ ਗਈ, ਗਿਰ ਗਈ ਕਿਤੇ।
ਉਧਰ ਨਹੀਂ ਲੱਗਦੀ ਹਵਾ ਜਮਾ ਵੀ ਡੰਗਰਾਂ ਕੋਲ ਨਹੀਂ ਹੈ।
ਗਿਰ ਗਿਆ ਜਹਾਂ। ਖਾਦੀਆਂ ਹਵਾ।
ਨੱਬੇ ਕਿਲੋ ਦਾ ਮੈਂ ਕੁਆਂਟਲ ਦੇ ਲਵੇ। ਰੇਤਾ ਹੀ ਰੇਤਾ ਕਰਤਾ, ਬੁਰੇ ਹਾਲ। ਉਹ ਪਾ ਦੇ ਰੱਬਾ ਮੀਂਹ ਪਾ ਦੇ।
ਉਹ ਮੈਂ ਚਾਬੀ ਲੱਭ ਰਹੀ ਸੀ, ਮੈਂ ਕਿਹਾ ਲੋਕ ਲਾ ਦਵਾਂ ਮੈਂ। ਇਹ ਖੁੱਲੀ ਜਾਂਦਾ ਦਰਵਾਜ਼ਾ, ਖੁੱਲੀ ਜਾਂਦਾ, ਮੈਂ ਲੋਕ ਲਾ ਦਵਾਂ।
ਚਾਬੀ ਮਿਲੀ ਨਹੀਂ।
ਧਾਰਨੀ ਚੋ ਹੋਣੀ ਹੈ ਇਹ ਜਿਹੀ ਹਵਾ ਫਿਰ। ਹਵਾ ਦਵੇ ਤਾਂ ਸਹੀ।
ਟਰੈਕਟਰ ਪਿੱਛੇ ਨੂੰ ਕਰਕੇ ਖੜਾ ਦਿੰਨੇ, ਨਾਲ ਖੁੱਲੂਗਾ ਨਹੀਂ।
ਜੱਸੂ ਕਿੱਥੇ ਛੱਡਿਆ ਆ?
ਉਧਰ ਹੀ ਆਊਗਾ ਨਾ, ਉਹ ਦੇਖਣਗੇ ਹੁਣ ਜਿਹੜੇ ਨੁਕਸਾਨ ਹੋਇਆ।
ਉਹ ਬਾਈ, ਉਹ ਸ਼ੀਸ਼ਿਆਂ ਦਾ ਵੀ ਉਹ ਲਾਉਣਾ ਤਾਂ।
ਮੈਂ ਕਹਿੰਦਾ ਚਾਬੀ ਅੰਦਰ ਰੱਖੀ ਹੋਈ ਹੈ ਜੀ।
ਹੋਰ ਕਰਦੇ।
ਕਰਦੇ ਕਰਦੇ ਕਰਦੇ। ਮੀਂਹ ਆ ਗਿਆ, ਮੀਂਹ ਆ ਗਿਆ। ਫੋਨ ਫ- ਫੋਨ ਫੜਦਾ ਰਨ ਛੇਤੀ।
ਹਵਾ ਵਧੀਆ ਬੈਠ ਜੂਗੀ, ਮਿੱਟੀ ਬੈਠ ਜੂਗੀ।
ਮਿੱਟੀ ਨੇ ਤਾਂ ਅੱਖਾਂ ਭਰਤੀਆਂ।
ਇਹਨਾਂ ਸ਼ੁਕਰ ਹੈ ਮੈਂ ਆ ਗਿਆ।
ਮਿੱਟੀ ਨੇ ਤਾਂ ਅੱਖਾਂ ਭਰਤੀਆਂ।
ਕਿਹੜੀਆਂ ਚੱਲ ਪਈਆਂ। ਆਪਣੀ ਲਾਈਟ ਵੀ ਢਿੱਲੀ ਹੋ ਗਈ ਹੋਊਗੀ ਸੋਲਰ ਵਾਲੀ।
ਕਿਉਂ?
ਉਹਦੇ ਉਹ ਮੈਂ ਹਲਕੀ ਮੋਟੀ ਟਾਈਟ ਕਰੀ ਹੋਈ ਸੀ, ਕੱਢਣੀ ਸੀ ਉਹ ਲਾਈਟ।
ਕਾਹਦੇ ਕੱਢਣੀ ਸੀ?
ਹੁਣ ਝੂਟੇ ਮਾਰ ਮਾਰ ਕੇ ਢਿੱਲੀ ਕਰਤੀ ਹੋਣੀ।
ਹੁਣ ਮੈਂ ਕਿਆ ਕਰਾਂ ਉਹਦੇ?
ਕੁਛ ਵੀ ਨਹੀਂ, ਹੁਣ ਜਦੋਂ ਹਨੇਰੀ ਹਟੂਗੀ, ਮੀਂਹ ਹਟੂਗਾ, ਫਿਰ ਫਿਰ ਇਹਨੂੰ ਟਾਈਟ ਕਰ ਦੂੰਗੇ।
ਪਹਿਲੇ ਹੀ ਟਾਈਟ ਕਰਨ ਨੂੰ ਚੱਲਿਆ ਜਾਂ ਲਾ ਦੇ ਉਹਨੂੰ ਤੇਰੇ ਟਾਈਟ ਕਰ ਦੇ।
ਹੁਣ ਹੋ ਲਿਆ ਜਿਹੜਾ ਹੋਣਾ ਤਾਂ।
ਐਸੀ ਗੌਰ
ਮੀਂਹ ਆ ਗਿਆ, ਹੁਣ ਧਾਰਾਂ ਨੂੰ ਦਿੱਕਤ ਆਊਗੀ। ਮੈਂ ਗੋਹਾ ਗੇਰ ਦਵਾਂ।
ਠੀਕ ਨਹੀਂ ਹੁੰਦਾ ਪਹਿਲਾਂ ਤੂੰ ਅੱਜ ਫੋਨ ਨਹੀਂ ਦਰਵਾਜ਼ਾ ਫੜ ਕੇ ਖੜਨਾ ਪੈਣਾ ਇੱਕ।
ਲੱਟਾ ਲੁੱਟਾ ਬਾਲ ਲੈ। ਦਰਵਾਜ਼ਾ ਲਾਤਾ ਆਇਓ ਨਾ। ਓਕੇ, ਉਹ ਲਾਈਟ ਬਾਲ ਲੈ ਬਾਈ।
ਭਾਈ ਮੈਂ ਕਿ ਲੱਗੇ ਨਾ ਵਾਲਾ ਹੋਏ ਚੌਣੀਆਂ ਨੇ।
ਚੋਣੀ ਮੰਮੀ ਕਹਿ ਰਹੀ ਆ।
ਤੇ ਭਰਾ ਕੇ ਉਹਨਾਂ ਬੈਠ, ਪਹਿਲਾਂ ਲੋਡ ਕਰ ਲੈ, ਫੋਨ ਤੂੰ ਬੜਾ ਕਰ ਦੂਗਾ।
ਅੱਜ ਸੁੱਕਾ ਹੀ ਦਾਣਾ ਢੇੜ ਦੇਣਾ। ਕੋਈ ਨਹੀਂ, ਫਿਰ ਧਾਰਾ ਚੋ ਕੇ ਮਿਲਦੇ ਆ। ਮੀਂਹ ਬਹੁਤ ਤੇਜ਼ ਆ, ਗੜੇਮਾਰੀ ਹੋ ਹਟੀ। ਧਾਰਾ ਚੋਂਦੀ ਰਹਿ ਗਏ ਅਸੀਂ, ਚਾਹੇ ਇੱਕ ਡੰਗਰ ਫਿਰ ਵੀ ਅਸੀਂ ਧਾਰਾ ਚੋਂਦੇ ਰਹਿ ਗਏ। ਸਾਰਾ ਸੰਦ ਭਾਂਡਾ ਸਾਂਭਿਆ। ਪਾਥੀਆਂ ਅਸੀਂ ਰੱਖਣ ਨੂੰ ਥਾਂ ਲੱਭਦੇ ਤੇ ਪਾਥੀਆਂ ਹੁਣ ਜਾ ਕੇ ਅਸੀਂ ਪਾਥੀਆਂ ਰੱਖਣ ਦਾ ਹੱਲ ਸਲੀਕਾ ਲੱਭਿਆ। ਹੁਣ ਅਸੀਂ ਲੁਕੋਈਆਂ ਜੇ ਫਿਲਹਾਲ। ਸਾਡੇ ਪ੍ਰਧਾਨ ਸਾਹਿਬ ਦੂਜੇ ਬੰਦੇ ਉਹ ਲੱਗੇ ਹੋਏ ਆ ਕੰਮ ਤੇ।
ਲਾਈਟ ਵਧਾ ਦੇ ਕਰਨਾ ਪਊਗਾ।
ਹੈਂ, ਕਿਆ ਲਿਆ ਤਾ?
ਲਾਈਟ ਵਧਾ ਦੇ, ਮੁੰਡਾ ਹੋਇਆ ਤੇਰਾ ਰੱਖ ਲੈ, ਲਾਈਟ ਦਾ ਕੋਈ ਨਹੀਂ ਆਉਂਦੀ, ਲਾਈਟ ਨਹੀਂ ਬੰਦ ਲਾ।
ਲਾਈਟ ਵੀ ਆ ਗਈ।
ਓਏ ਖੜ ਜਾ, ਮੈਨੂੰ ਚਲਾ ਦੇ ਫਿਰ।
ਆ ਗਿਆ ਮੈਂ, ਜਾ ਦੇਖੀਏ ਕਿੰਨੇ ਖਾਂਦੀ ਜਾਏ ਕਿਸੇ ਦਾ।
ਚੱਲਿਆ ਫਿਰ ਮੈਂ ਉਧਰ ਨੂੰ।
ਓਕੇ,
ਮੈਂ ਤੇ
ਖਾ ਕਿਹਦਾ ਖਾਣਾ?
ਮੇਰੇ ਸਾਹਮਣੇ ਹੀ ਚਲਾਕੀਆਂ ਵਰਤਦੀ ਹੈ ਸਾਲੀ। ਆਪਦੀ ਮਾਂ ਦਾ ਖਾਣਾ ਜਾ ਕੇ ਹਿੱਸਾ ਆਪਣਾ ਖਾ ਲੈ, ਮੰਮੀ ਤੇ ਜਾਈ ਜਾਂਦੀ ਹੈ। ਮੁੜ ਕੇ ਪਤਾ ਨਹੀਂ ਉਹ ਕਿੱਦਾਂ ਗਿਰ ਗਿਆ। ਬਹੁਤ ਜ਼ਿਆਦਾ ਹਨੇਰੀ ਤੂਫਾਨ ਚੱਲ ਰਿਹਾ। ਇਹਦੇ ਵਿੱਚ ਸਾਲਾ ਸਾਫ਼ ਦਿਖੀ ਜਾਂਦਾ, ਕਿਉਂਕਿ ਜਿਹੜਾ ਇਹਦਾ ਆਪਟੀਮਾਈਜੇਸ਼ਨ ਹੈ, ਜਿਹੜਾ ਇਹਦਾ ਸੋਫਟਵੇਅਰ ਹੈ ਨਾ, ਉਹ ਸਾਲਾ ਸਾਫ਼ ਕਰੀ ਜਾਂਦਾ ਡਾਰਕ ਸਪੋਟਸ ਨੂੰ, ਜਿਵੇਂ ਇੱਕ ਲੈਵਲ 'ਤੇ ਕਰ ਰਿਹਾ। ਪਰ ਮੈਨੂੰ ਦੇਖਣ ਜਾਣ ਪਤਾ ਲੱਗ ਰਿਹਾ ਵੀ ਉਰੇ ਤੂਫਾਨ ਹੈ। ਨੈਚੁਰਲੀ ਦਿਖਾ ਰਿਹਾ, ਪਤਾ ਨਹੀਂ ਕੀ ਹੋ ਗਿਆ ਸੈਮਸੰਗ ਨੂੰ। ਨਹੀਂ ਨੈਚੁਰਲ ਤਾਂ ਜ਼ਿਆਦਾਤਰ ਤਾਂ ਇਹ ਨੈਚੁਰਲੀ ਦਿਖਾਉਂਦਾ, ਫੋਟੋਸ ਵੀ ਨੈਚੁਰਲੀ ਹੁੰਦੀਆਂ। ਏ ਬਹੁਤ ਜ਼ਿਆਦਾ। ਮੈਂ ਉਦੋਂ ਬੱਸ ਛੱਡ ਕੇ ਆ ਰਿਹਾ ਤਾਂ, ਬੱਸ ਹੀ ਛੱਡਦਾ ਜਦੋਂ ਮੈਂ ਆ ਰਿਹਾ ਤਾਂ ਇੱਕਦਮ ਹੀ ਸਾਲਾ ਤੂਫਾਨ ਆ ਗਿਆ। ਤੈਰ ਤੈਰ ਤਾਂ ਉਹ ਥੱਪੜ ਖਾਣਾ, ਥੱਪੜ ਦੀ ਆਦਤ ਆ ਤੈਨੂੰ। ਹੁਣ ਮੈਂ ਦੇਖ ਰਿਹਾ ਹੋਣਾ ਤੁਹਾਨੂੰ, ਮੈਂ ਅਕਾਲ ਅਕੈਡਮੀ ਤੋਂ ਆਪਦੀ ਬੱਸ ਛੱਡ ਕੇ ਆਇਆ ਅਤੇ ਮੈਂ ਆਉਂਦੇ ਆਉਂਦੇ ਰਾਹ ਦੇ ਵਿੱਚ ਨਾ ਗੈਸ ਪਾਈਪ ਲਾਈਨ ਲੱਗ ਗਿਆ ਤਾ ਗੈਸ ਸਿਲੰਡਰ ਦਾ। ਉਹ ਲਾਉਂਦੇ ਲਾਉਂਦੇ ਮੈਨੂੰ ਇੱਕਦਮ, ਮੈਂ ਜਦੋਂ ਪਿੱਛੇ ਮੁੜ ਕੇ ਦੇਖਿਆ, ਮੈਂ ਕਿਹਾ ਜੀ ਖਾਸਾ ਮੈਨੂੰ ਲੱਗ ਰਿਹਾ ਵੀ ਬੱਦਲ ਹੈ। ਫਿਰ ਉੱਥੋਂ ਮੈਂ ਮੋਟਰਸਾਈਕਲ ਇੰਨੀ ਤੇਜ਼ ਨਹੀਂ ਕਰਿਆ, ਮੈਂ ਚਾਲੀ ਪੰਜਾਹ ਦੀ ਸਪੀਡ 'ਤੇ, ਪੰਜਾਹ ਸੱਠ ਦੀ ਸਪੀਡ 'ਤੇ ਆਰਾਮ ਨਾਲ ਆਇਆ। ਅਤੇ ਜਦੋਂ ਮੈਂ ਆਪਦੇ ਪਿੰਡ ਤੋਂ ਦੋ ਕੁ ਕਿਲੋਮੀਟਰ ਪਿੱਛੇ ਦਾ, ਅਤੇ ਬੱਦਲ ਇੱਕਦਮ ਤੇਜ਼ ਹੋ ਗਿਆ। ਬੱਦਲ ਵੀ ਕਾਹਨੂੰ, ਇੱਕਦਮ ਹਨੇਰੀ ਤੇਜ਼ ਹੋ ਗਈ। ਉਹ ਹਨੇਰੀ ਤੇਜ਼ ਹੋਈ ਜਦੋਂ, ਫਿਰ ਮੈਂ ਚਲੋ ਕਰਦੇ ਕਰਾਉਂਦੇ ਇੱਥੇ ਪਹੁੰਚਿਆ ਘਰੇ। ਉਹ ਤੁਸੀਂ ਲਾ ਲਓ ਕਿ ਪੰਜ ਕੁ ਮਿੰਟ ਲੱਗਦੇ ਹੁੰਦੇ ਮੈਨੂੰ ਆਉਣ ਨੂੰ, ਅਤੇ ਅੱਜ ਦਸ ਮਿੰਟ ਲੱਗ ਗਏ, ਦੂਣਾ ਟਾਈਮ ਲੱਗ ਗਿਆ ਜੀ। ਅਤੇ ਕੱਲੀ ਨੇ ਤੰਗ ਕਰਿਆ ਹੋਇਆ, ਐਡਾ ਲਾਲਚ ਹੈ ਨਾ ਉਹ, ਇੰਨਾ ਪਿਆਰੇ। ਖਾ ਲੈ ਆਪਣੀ ਮੰਮੀ ਦਾ, ਹੁਣ ਤਾਂ ਖਾਈ ਲੈ ਤੇਰੀ ਮੰਮੀ ਨੇ। ਰੇਤੇ ਵਾਲਾ ਤੂਫਾਨ ਤਾਂ ਮਿੱਟੀ ਵਾਲਾ, ਇਹ ਮਿੱਟੀ ਵਾਲਾ ਤੂਫਾਨ ਤਾਂ ਇਹ ਕਰਦੇ ਕਰਾਉਂਦੇ ਸਾਨੂੰ ਖਾਸਾ ਟਾਈਮ ਲੱਗ ਗਿਆ। ਹੁਣ ਲਾਈਟਾਂ ਲੂਟਾਂ ਬੁਝਾਤੀਆਂ, ਕਿਉਂਕਿ ਜਦੋਂ ਐਡਾ ਤਕੜਾ ਤੂਫਾਨ ਆਵੇ ਨਾ ਅਤੇ ਬਿਜਲੀ ਮਹਿਕਮੇ ਦਾ ਨਹੀਂ ਪਤਾ ਉਹ ਕਦੋਂ ਬਿਜਲੀ ਛੱਡਣਗੇ। ਇੰਨਾ ਸ਼ੁਕਰ ਹੈ ਮੰਮੀ ਉਹਨਾਂ ਨੇ ਚਵੱਚਾ ਭਰ ਲਿਆ ਅਤੇ ਟੈਂਕੀ ਭਰ ਲਈ। ਦੋ ਮੇਨ ਚੀਜ਼ਾਂ ਤੋਂ ਅਸੀਂ ਨਿਫੱਲਕ ਹੈ। ਹੁਣ ਟੈਨਸ਼ਨ ਇਹ ਹੈ ਕਿ ਕਦੋਂ ਮੀਂਹ ਹਟੂ ਅਤੇ ਕਦੋਂ ਅਸੀਂ ਆਪਣੇ ਡੰਗਰ ਸਾਂਭ ਲਈਏ। ਉਹ ਸ਼ੈੱਡ ਲਾਇਆ ਤਾਂ ਨਾ ਅਸੀਂ ਨੇ, ਉਹ ਸ਼ੈੱਡ ਉਹ ਸਾਹਮਣੇ ਵਾਲਾ, ਉਹ ਸ਼ੈੱਡ ਲਾ ਕੇ ਅਸੀਂ ਨੇ ਤੂੜੀ ਵਾਲੇ ਸ਼ੈੱਡ 'ਤੇ ਪਾ ਤਾ। ਨਹੀਂ ਅਸੀਂ ਉਰੇ ਬੰਨ੍ਹ ਕੇ ਆਪਦਾ ਟੈਨਸ਼ਨ ਫਰੀ ਤੇ ਹੁਣ ਬਾਹਰਲੇ ਸ਼ੈੱਡ 'ਤੇ ਥੱਲੇ ਬੰਨ੍ਹਦੇ ਆ। ਅਤੇ ਉੱਧਰ ਪਾਥੀਆਂ ਸਾਂਭੀਆਂ ਫਟਾਫਟ, ਉਹਨਾਂ ਦਾ ਹੀਲਾ ਕਰਨਾ ਤਾਂ ਅਸੀਂ ਨੇ। ਥੈਲੇ ਭਰ ਭਰ ਖਿਲਾਰ ਖਿਲਾਰ ਕੇ ਪਾਥੀਆਂ ਗੇਰੀਆਂ ਹੋਈਆਂ ਤੀਆਂ। ਤੂੜੀ ਤਾਂ ਚਲੋ ਇੰਨੀ ਜਿਹੜੀ ਕਿ ਬਾਹਰ ਤੇ ਉਨੀ ਕੁ ਤਾਂ ਪਏਗੀ। ਸਾਡੇ ਬਾਈ ਨੇ ਗੋਹਾ ਵੀ ਨਹੀਂ ਗੇਰਿਆ ਅਤੇ ਗੋਹਾ ਗੇਰਨਾ ਸੋਚ ਰਿਹਾ ਤੇ ਹੇਮਕੁੰਟ ਸਾਹਿਬ ਜਾਣ ਨੂੰ, ਨਹੀਂ ਇਸ ਹਿਸਾਬ ਦੇ ਜਿਸ ਹਿਸਾਬ ਦਾ ਰੱਬ ਹੋ ਰਿਹਾ ਨਾ, ਉਸ ਹਿਸਾਬ ਤਾਂ ਜਾਣਾ ਮੈਨੂੰ ਮੁਸ਼ਕਿਲ ਹੀ ਲੱਗਦਾ। ਮਹਾਰਾਜ ਕਿਸੇ ਦਾ ਨੁਕਸਾਨ ਨਾ ਕਰੇ, ਕਿਉਂਕਿ ਹੋਰ ਕੋਈ ਗੱਲ, ਉਹ ਦਰਵਾਜ਼ਾ ਖੁੱਲ੍ਹਾ, ਆਪਾਂ ਦਰਵਾਜ਼ਾ ਲਾ ਕੇ ਆਈਏ ਫਟਾਫਟ। ਹੁਣ ਮੇਰੇ ਮਨ ਦੀ ਤਮੰਨਾ, ਉਰੇ ਮੇਰਾ ਕੋਈ ਕੰਮ ਨਹੀਂ ਰਿਹਾ, ਦੋਹੇ ਦਾ ਕੰਮ ਰੁੱਕ ਕੇ ਕਰਾਂਗੇ। ਮੰਮੀ ਉਹਨਾਂ ਦਾ ਹਾਲ ਚਾਲ ਪੁੱਛਦੇ ਜਾ ਕੇ ਕਿ ਉਹਨਾਂ ਦੇ ਕੀ ਵਿਚਾਰ ਨੇ ਹਨੇਰੀ ਪ੍ਰਤੀ। ਹੋਲਡ ਤੇ ਰਹੋ ਬਸ, ਮੈਂ ਜਾ ਕੇ ਤੇ ਤੁਹਾਨੂੰ ਤੁਹਾਡੇ ਨਾਲ ਮਿਲਾਉਣਾ ਕੈਮਰੇ ਦੇ ਵਿੱਚ। ਮੈਂ ਦਿਖ ਨਹੀਂ ਰਿਹਾ ਸ਼ਾਇਦ, ਮੈਂ ਕਾਲਾ ਆ ਰਿਹਾ, ਫਲੈਸ਼ ਹੀ ਵਾਲਾ। ਅਸਲ ਦੇ ਵਿੱਚ ਹਨੇਰੀ ਆਉਣ ਦਾ ਕਾਰਨ ਪਤਾ ਕੀ ਹੈ? ਸਾਡੀ ਮੰਮੀ ਨੂੰ ਖਿੱਚੜੀ ਹੋਈ ਸੀ, ਮੰਮੀ ਗਾਲਾਂ ਕੱਢ ਰਹੀ ਸੀ ਤੇ ਮੰਮੀ ਨੇ ਇੱਕਦਮ ਸ਼ਰਾਪ ਦੇਤਾ।
ਮਾੜਾ ਜਿਹਾ ਮੀਂਹ ਤਾਂ ਚੱਲਦਾ ਇੱਧਰ ਤਾਂ ਮੈਨੂੰ ਬਾਲਟੀ ਪਾਣੀ ਲਿਆ ਕੇ ਦੇ।
ਪਾਣੀ ਦੀ ਬਾਲਟੀ ਨੇ ਕਿਆ ਕਰਨਾ?
ਗੇੜੇ ਬਣਾਉ ਗੇੜੇ ਇੱਥੇ ਪਾਣੀ
ਮੀਂਹ ਪਈ ਜਾਣਾ, ਮੀਂਹ ਪਈ ਤੇ ਕਰ ਲਾਂਗੇ ਜਿਹੜਾ ਕਰਨਾ।
ਜਦ ਮੀਂਹ ਪਊ ਤਾਂ ਦੇਖੋ ਪਾਣੀ ਜਾਂਦਾ।
ਘਰੇ ਵਲੋਗ ਦੀ ਪ੍ਰੈਕਟਿਸ ਕਰ ਰਿਹਾ, ਫਿਰ ਬਾਹਰ ਜਾ ਕੇ ਮੈਨੂੰ ਸੌਖਾ ਹੋ ਜੂਗਾ।
ਸਾਰਾ ਚੁੱਲ੍ਹਾ ਭਿੱਜ ਗਿਆ।
ਉਹ ਜੀ ਮੇਰੀ ਮੰਮੀ ਹੈ।
ਬੜਾ ਮੰਜਾ।
ਲੋ ਹਨੇਰੀ ਤੂਫਾਨ ਆਏ ਤੇ ਨਾ, ਹਨੇਰੀ ਤੂਫਾਨ ਆਏ ਤੇ ਮੰਮੀ ਹੈ ਬੰਦੇ ਨੂੰ ਆਪਣੇ ਸਮਾਨ ਦੀ ਪੈਂਦੀ ਹੈ ਸਭ ਤੋਂ ਪਹਿਲਾਂ। ਸਾਡੀ ਮੰਮੀ ਨੂੰ ਗਾਲਾਂ ਦੀ ਪੈ ਗਈ। ਹਨੇਰੀ ਬਾਹਰ ਆਈ ਹੈ ਤੇ ਅੰਦਰ ਗਾਲਾਂ ਕੱਢ ਰਹੀ ਹੈ ਖੜੀ, ਐ ਆ ਫਲਾਣਾ ਟਮਕਾਣਾ। ਚਲੋ ਜੀ, ਹੁਣ ਤਾਂ ਚਲੋ ਸਫਾਈ ਔਖੀ ਸੌਖੀ ਹੁੰਦੀ ਹੈ, ਪਰ ਰੱਬ ਨੇ ਸਫਾਈ ਕਰਨ ਲਾਤੇ ਚੰਗੀ। ਹੁਣ ਦਿਖਾਉਣ ਲਈ ਕੁਛ ਰਿਹਾ ਤਾਂ ਹੈ ਨਹੀਂ, ਬੇਫਾਲਤੂ ਦੀ ਗੱਲ ਹੋ ਜੂ। ਫਿਰ ਦੇਖਦੇ ਹਾਂ ਕਿਸੇ ਦਿਨ।